ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ Specially vs Especially ਸ਼ਬਦ ਬਾਰੇ ਗੱਲ ਕਰਾਂਗੇ। ਸਪੈਸ਼ਲੀ ਦਾ ਮਤਲਬ ਹੁੰਦਾ ਖਾਸ ਤੌਰ ਤੇ ਅਤੇ ਅਸਪੈਸ਼ਲੀ ਦਾ ਮਤਲਬ ਹੁੰਦਾ ਹੈ ਖਾਸ ਕਰਕੇ। ਭਾਵੇਂ ਇਹਨਾਂ ਦਾ ਅਰਥ ਇੱਕੋ ਜਿਹਾ ਹੀ ਹੁੰਦਾ ਹੈ, ਪਰ ਇਹਨਾਂ ਵਿੱਚ ਅੰਤਰ ਪਾਇਆ ਜਾਂਦਾ ਹੈ। ਅੱਜ ਅਸੀਂ ਉਸ ਬਾਰੇ ਗੱਲ ਕਰਾਂਗੇ। Specially means for a special reason, ਮਤਲਬ ਕਿਸੇ ਖਾਸ ਕਾਰਨ ਲਈ। ਤੁਸੀਂ ਜਦੋਂ ਕੁਝ ਵੀ ਕਿਸੇ ਲਈ ਖਾਸ ਕਰਦੇ ਹੋ, ਉਸ ਸਮੇਂ ਸਪੈਸ਼ਲੀ ਸ਼ਬਦ ਦੀ ਵਰਤੋਂ ਹੁੰਦੀ ਹੈ। ਉਦਾਹਰਨ ਦੇ ਤੌਰ ਤੇ, "This dish is specially made for you." ਇਹ ਡਿਸ਼ ਖਾਸ ਤੌਰ ਤੇ ਤੁਹਾਡੇ ਲਈ ਬਣਾਈ ਗਈ ਹੈ। ਇੱਕ ਹੋਰ ਉਦਾਹਰਨ, "Dresses made specially for a wedding." ਖਾਸ ਤੌਰ ਤੇ ਵਿਆਹ ਲਈ ਬਣਾਏ ਗਏ ਕੱਪੜੇ। ਸਪੈਸ਼ਲੀ ਸ਼ਬਦ ਦੀ ਵਰਤੋਂ ਉਦੋਂ ਕੀਤੀ ਜਾਂਦੀ ਹੈ ਜਦੋਂ ਤੁਸੀਂ ਕਿਸੇ ਖਾਸ ਲਈ ਕੁਝ ਖਾਸ ਕਰਨਾ ਚਾਹੁੰਦੇ ਹੋ। ਉਸ ਸਮੇਂ ਸਪੈਸ਼ਲੀ ਸ਼ਬਦ ਦੀ ਵਰਤੋਂ ਕੀਤੀ ਜਾਂਦੀ ਹੈ। ਦੂਜੇ ਪਾਸੇ especially means more than usually, ਮਤਲਬ ਆਮ ਨਾਲੋਂ ਵੱਧ, ਬਹੁਤ ਸਾਰੀਆਂ ਚੀਜ਼ਾਂ ਵਿੱਚੋਂ ਇੱਕ ਨੂੰ ਜ਼ਿਆਦਾ ਪਸੰਦ ਕਰਨਾ। ਉਦਾਹਰਨ ਦੇ ਤੌਰ ਤੇ, I like walking, especially in the morning. ਮੈਨੂੰ ਸੈਰ ਕਰਨਾ ਪਸੰਦ ਹੈ, ਖਾਸ ਕਰਕੇ ਸਵੇਰੇ। ਇੱਕ ਹੋਰ ਉਦਾਹਰਨ, I like animal, especially dogs. ਮੈਨੂੰ ਜਾਨਵਰਾਂ ਵਿੱਚੋਂ ਖਾਸ ਕਰਕੇ ਕੁੱਤੇ ਪਸੰਦ ਹਨ। ਸਪੈਸ਼ਲੀ ਸ਼ਬਦ ਦੀ ਵਰਤੋਂ ਉਦੋਂ ਕੀਤੀ ਜਾਂਦੀ ਹੈ ਜਦੋਂ ਅਸੀਂ ਬਹੁਤ ਸਾਰੀਆਂ ਚੀਜ਼ਾਂ ਵਿੱਚੋਂ ਕਿਸੇ ਇੱਕ ਚੀਜ਼ ਨੂੰ ਜ਼ਿਆਦਾ ਅਹਿਮੀਅਤ ਦਿੰਦੇ ਹਾਂ, ਉਹਨੂੰ ਜ਼ਿਆਦਾ ਪਸੰਦ ਕਰਦੇ ਹਾਂ। ਉਸ ਸਮੇਂ ਸਪੈਸ਼ਲੀ ਸ਼ਬਦ ਦੀ ਵਰਤੋਂ ਕੀਤੀ ਜਾਂਦੀ ਹੈ। ਉਮੀਦ ਕਰਦੀ ਹਾਂ ਕਿ ਤੁਸੀਂ ਇਸ ਨੂੰ ਚੰਗੀ ਤਰ੍ਹਾਂ ਸਮਝ ਗਏ ਹੋਵੋਗੇ ਕਿ ਸਪੈਸ਼ਲੀ ਤੇ ਅਸਪੈਸ਼ਲੀ ਵਿੱਚ ਕੀ ਅੰਤਰ ਹੁੰਦਾ ਹੈ। ਧੰਨਵਾਦ ਜੀ।